ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab TV ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਆਪਾਂ ਬੇਹੱਦ ਅਹਿਮ ਖਬਰਾਂ ਤੇ ਸਿਆਸੀ ਵਤਾਰਿਆਂ ਦੇ ਉੱਤੇ ਚਰਚਾ ਕਰਾਂਗੇ। ਉਮੀਦ ਹੈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋਗੇ ਤੇ ਆਪਣੇ ਵਿਚਾਰ ਪੰਜਾਬੀ ਦੇ ਵਿੱਚ ਕਮੈਂਟ ਕਰਕੇ ਦੱਸੋਗੇ। ਜ਼ਿਕਰ ਕਰਨਾ ਹੈ ਨਵਜੋਤ ਸਿੰਘ ਸਿੱਧੂ ਦੀ ਸੀਟ ਦਾ, ਜੋ ਨਵਾਂ ਪੰਗਾ ਪੈ ਗਿਆ ਹੈ। ਇਹ ਪੰਗਾ ਹੱਲ ਕਿਵੇਂ ਹੋਵੇਗਾ? ਇਹ ਕਾਂਗਰਸ ਦੇ ਲਈ ਬਹੁਤ ਵੱਡੀ ਚੁਣੌਤੀ ਬਣ ਗਿਆ ਹੈ। ਸੀਟ ਇਕੱਲੀ ਨਵਜੋਤ ਸਿੰਘ ਸਿੱਧੂ ਵਾਲੀ ਨਹੀਂ ਫਸੀ, ਸੀਟ ਤਾਂ ਅਨਿਲ ਜੋਸ਼ੀ ਵਾਲੀ ਵੀ ਫਸਦੀ ਨਜ਼ਰ ਆ ਰਹੀ ਹੈ। ਉਧਰ ਕੰਵਰ ਵਿਜੇ ਪ੍ਰਤਾਪ ਦੀਆਂ ਚਰਚਾਵਾਂ ਵੀ ਇਹਨਾਂ ਸੀਟਾਂ ਦੇ ਦਰਮਿਆਨ ਹੋ ਰਹੀਆਂ ਨੇ, ਆਪਾਂ ਉਸ ਦਾ ਵੀ ਜ਼ਿਕਰ ਕਰਾਂਗੇ। ਜ਼ਿਕਰ ਤਰਨ ਤਾਰਨ ਦੀ ਜਿਮਣੀ ਚੋਣ ਦਾ ਵੀ ਹੋਵੇਗਾ, ਜਿੱਥੇ ਸਾਨ੍ਹਾਂ ਦਾ ਭੇੜ ਹੋ ਰਿਹਾ ਹੈ ਤੇ ਇਸ ਭੇੜ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਪੰਥਕ ਪਾਰਟੀਆਂ ਮਨਦੀਪ ਸਿੰਘ ਹੋਰਾਂ ਨੂੰ ਸਮਰਥਨ ਦੇ ਰਹੀਆਂ ਨੇ, ਉਹ ਇਸ ਚੋਣ ਨੂੰ ਹੋਰ ਵੀ ਦਿਲਚਸਪ ਤੇ ਸਖਤ ਬਣਾਉਂਦੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਜੇਕਰ ਇਸ ਗੱਲ ਦਾ ਵੀ ਆਪਾਂ ਕਰਾਂਗੇ ਕਿ ਉਧਰ ਬਿਕਰਮ ਮਜੀਠੀਆ ਦਾ ਵੀ ਸੁਨੇਹਾ ਜੇਲ੍ਹ ਦੇ ਵਿੱਚੋਂ ਆਇਆ, ਉਹ ਸੁਨੇਹਾ ਕਿਹੜਾ ਹੈ ਤੇ ਕੌਣ ਉਹ ਸੁਨੇਹਾ ਲੈ ਕੇ ਆਇਆ ਹੈ, ਉਸ ਸੁਨੇਹੇ ਦੇ ਅਸਲ ਮਾਇਨੇ ਕੀ ਨਿਕਲਦੇ ਨੇ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਇੱਕ ਵਾਰੀ ਫਿਰ ਬਿਕਰਮ ਮਜੀਠੀਆ ਦੇ ਸੰਦਰਭ ਦੇ ਵਿੱਚ ਮੰਚ ਤੋਂ ਸੰਬੋਧਨ ਕਰਦਿਆਂ ਟਿੱਪਣੀ ਕਰ ਰਹੇ ਨੇ ਤੇ ਟਿੱਪਣੀਆਂ ਵੀ ਇਸ ਤਰੀਕੇ ਦੇ ਨਾਲ ਕਰ ਰਹੀਆਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਮਜੀਠੀਆ ਦਾ ਜਦੋਂ ਤੱਕ ਭਗਵੰਤ ਸਿੰਘ ਮਾਨ ਦੀ ਰੈਲੀ ਦੇ ਵਿੱਚ ਜਾਂ ਉਹਨਾਂ ਦੇ ਭਾਸ਼ਣ ਦੇ ਵਿੱਚ ਉਹਨਾਂ ਦਾ ਜ਼ਿਕਰ ਨਾ ਹੋਵੇ ਤਾਂ ਭਾਸ਼ਣ ਦੀ ਸੰਪੂਰਨਤਾ ਹੈ ਉਹ ਨਹੀਂ ਮੰਨੀ ਜਾਂਦੀ। ਇਸ ਦਾ ਵੀ ਜ਼ਿਕਰ ਕਰਾਂਗੇ। ਜੇਕਰ ਮਿਸ਼ਨ ਚੜ੍ਹਦੀ ਕਲਾ, ਜਿਹਦੇ ਵਿੱਚ ਦਾਨ ਪੁੰਨ ਮੰਗਿਆ ਗਿਆ, ਉਹ ਦਾਨ ਪੁੰਨ ਦੇ ਵਿੱਚ ਕਿੱਥੋਂ ਤੱਕ ਗੱਲ ਪਹੁੰਚੀ, NRI ਕਿੰਨਾ ਕੁ ਸਮਰਥਨ ਦੇ ਰਹੇ ਨੇ, ਕਿਹਦੇ ਨਾਲ ਧੱਕਾ ਹੋ ਰਿਹਾ, ਕਿਹਨਾਂ ਤੋਂ ਧੱਕੇ ਦੇ ਨਾਲ ਦਾਨ ਹੈ ਜਿਹੜਾ ਉਹ ਲਿਆ ਜਾ ਰਿਹਾ, ਟੀਚਰਾਂ ਦੇ ਕੋਲੋਂ ਹੁਣ ਦਾਨ ਕਿਵੇਂ ਰਗੜੇ ਲਾ ਕੇ ਲਿਆ ਜਾ ਰਿਹਾ। ਇਸ ਤੋਂ ਪਹਿਲਾਂ ਸਿਹਤ ਡਿਪਾਰਟਮੈਂਟ ਦੇ ਲਈ ਵੀ ਚਿੱਠੀ ਕੱਢੀ ਗਈ ਸੀ, ਉਹਦੇ ਕੋਲੋਂ ਕਿੰਨਾ ਤਨਖਾਹਾਂ ਦੇ ਵਿੱਚ ਕੱਟ ਲੱਗਿਆ ਹੈ ਤੇ ਉਸ ਕੱਟ ਲਾਉਣ ਤੋਂ ਬਾਅਦ ਉਸ ਪੈਸੇ ਨੂੰ ਚੜ੍ਹਦੀ ਕਲਾ ਮਿਸ਼ਨ ਦੇ ਵਿੱਚ ਹੈ ਉਹ ਪਾਇਆ ਗਿਆ। ਤੇ ਇਸ ਦੇ ਨਾਲ ਇਹ ਵੀ ਕਿ ਇੱਕ ਪਾਸੇ ਤਾਂ ਮਿਸ਼ਨ ਚੜ੍ਹਦੀ ਕਲਾ ਤੇ ਦੂਜੇ ਪਾਸੇ ਮੁਲਾਜ਼ਮਾਂ ਦੀ ਢਹਿੰਦੀ ਕਲਾ ਵੀ ਨਜ਼ਰ ਆ ਰਹੀ ਹੈ, ਆਪਾਂ ਉਹਦਾ ਜ਼ਿਕਰ ਵੀ ਕਰਨਾ ਹੈ। ਤੇ ਜੇਕਰ ਆਪਾਂ ਕੈਬਨਿਟ ਦੀ ਮੀਟਿੰਗ ਦਾ ਵੀ ਕਰਨਾ ਹੈ ਕਿ ਉਹਦੇ ਵਿੱਚ ਕਿਹੜੇ-ਕਿਹੜੇ ਫੈਸਲੇ ਨੇ ਉਹ ਹੋਏ ਨੇ। MLA ਆ ਇੱਕ ਆਮ ਆਦਮੀ ਪਾਰਟੀ ਦਾ, ਜਿਹੜਾ ਗੱਲਾਂ ਕਰਦਾ ਪਿਆ ਆ, ਕਿਸ ਤਰੀਕੇ ਦੇ ਨਾਲ ਉਹ ਰੇੜ ਕੇ ਪਾਉਂਦਾ ਪਿਆ, ਅਧਿਆਪਕਾਂ ਨੂੰ ਤਲਬ ਕਰ ਲੈਂਦਾ। ਇੱਕ ਸਕੂਲ ਦੇ ਅਧਿਆਪਕ ਨੂੰ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਕੋਈ ਬੰਦਾ ਜੇ ਬੂਟ ਦੇ ਗਿਆ, ਭਾਈ ਇਹ ਗੱਲ ਤੇ ਬਰਦਾਸ਼ਤ ਕਰਨੀ ਚਾਹੀਦੀ ਹੈ ਕਿ ਉਹ ਕਹਿ ਰਿਹਾ ਹੈ ਕਿ ਮੇਰੀ ਮੌਜੂਦਗੀ ਤੋਂ ਬਿਨਾਂ ਬੂਟ ਦਾਨ ਕਿੱਦਾਂ ਕਰ ਦਿੱਤੇ ਸਕੂਲ ਦੇ ਵਿੱਚ। ਇਹ ਖਬਰ ਬੜੀ ਦਿਲਚਸਪ ਹੈ। ਉਧਰ ਇੱਕ ਜੰਗ ਹੋਰ ਵਿਸ਼ਵ ਦੇ ਵਿੱਚ ਲੱਗਦੀ ਹੈ ਜਿਹੜੀ ਨਜ਼ਰ ਆ ਰਹੀ ਹੈ, ਉਹ ਜੰਗ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਦਰਮਿਆਨ ਹੈ। ਅਜੇ ਭਾਰਤ ਪਾਕਿਸਤਾਨ ਦੀ ਜੰਗ ਨੂੰ ਮੋਦੀ ਸਾਹਿਬ ਦੇ ਵੱਲੋਂ ਇਹ ਕਹਿ ਕੇ ਕਿ ਟਰੰਪ ਦੇ ਕਹਿਣ ਤੇ ਉਹ ਜੰਗ ਹੈ ਉਹ ਬੰਦ ਹੋਈ ਹੈ। ਉਧਰ ਟਰੰਪ ਸਾਹਿਬ ਗਾਂਜਾ ਦੇ ਵਿੱਚ ਜੋ ਹਮਲੇ ਹੋ ਰਹੇ ਨੇ ਇਜ਼ਰਾਈਲ ਦੇ ਉੱਤੇ, ਉਧਰ ਹਮਾਸ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਉਹਦੇ ਉੱਤੇ ਪਾਬੰਦੀਆਂ ਜਾਂ ਉਹਨੂੰ ਰੋਕਣ ਦੇ ਦਾਅਵੇ ਕਰ ਰਿਹਾ। ਤੇ ਇਸ ਸਭ ਦੇ ਦਰਮਿਆਨ ਇੱਕ ਦਾਅਵਾ ਹੋਰ ਕਰ ਦਿੱਤਾ ਗਿਆ ਕਿ ਭਾਰਤ ਪਾਕ ਜੰਗ ਰੁਕਾਉਣ ਨੂੰ ਲੈ ਕੇ ਆਪਾਂ ਉਹਦਾ ਜ਼ਿਕਰ ਵੀ ਕਰਨਾ ਹੈ। ਤੇ ਥੋੜਾ ਜਿਹਾ ਬਿਹਾਰ ਦੀਆਂ ਚੋਣਾਂ ਤੇ ਵੀ ਆਪਾਂ ਝਾਤ ਮਾਰਾਂਗੇ ਕਿ ਉੱਥੇ ਐਨਡੀਏ ਦੇ ਵਿੱਚ ਤਕਰੀਬਨ ਸੀਟਾਂ ਦੀ ਜਿਹੜੀ ਵੰਡ ਆ ਹੋ ਚੁੱਕੀ ਹੈ ਤੇ ਉਹ ਵੰਡ ਠੀਕ ਠਾਕ ਹੋ ਗਈ ਹੈ। ਉਹਦੇ ਸੰਕੇਤ ਕੀ ਹੈ? ਬਰਾਬਰ ਬਰਾਬਰ ਦੀਆਂ ਸੀਟਾਂ ਜਨਤਾ ਦਲ ਯੂਨਾਈਟਿਡ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੇ ਵੰਡੀਆਂ ਨੇ ਤਾਂ ਇਹਦੇ ਮਤਲਬ, ਇਹਦੇ ਮਾਇਨੇ ਕੀ ਨੇ? ਪਰ ਅਜੇ ਤੱਕ ਮਹਾਗਠਬੰਧਨ ਉਹਨਾਂ ਦੀਆਂ ਸੀਟਾਂ ਦਾ ਕੋਈ ਸਿਰਾ ਬੰਨਾ ਲੱਗਿਆ ਨਹੀਂ, ਉਹਨਾਂ ਦਾ ਵੀ ਜ਼ਿਕਰ ਕਰਾਂਗੇ। ਤੇ ਸ਼ੁਰੂਆਤ ਆਪਾਂ ਕਰਦੇ ਹਾਂ ਅੰਮ੍ਰਿਤਸਰ ਈਸਟ ਤੋਂ। ਅੰਮ੍ਰਿਤਸਰ ਈਸਟ ਜਿੱਥੇ ਨਵਜੋਤ ਕੌਰ ਸਿੱਧੂ ਨੇ ਜਿਹੜਾ ਆ ਉਹ ਆਪਣਾ ਚੋਣ ਲੜਨ ਦਾ ਜਿਹੜਾ ਦਾਅਵਾ ਆ ਉਹ ਪਹਿਲਾਂ ਹੀ ਕੀਤਾ ਹੋਇਆ ਕਿ ਮੈਂ ਤਾਂ ਚੋਣ ਲੜ ਰਹੀ ਹਾਂ, ਟਿਕਟ ਦਿੰਦੀ ਆ ਹਾਈ ਕਮਾਂਡ ਜਾਂ ਨਹੀਂ ਉਹ ਬਾਅਦ ਦੀਆਂ ਗੱਲਾਂ ਨੇ। ਪਰ ਇਸ ਤੋਂ ਪਹਿਲਾਂ ਆਪਾਂ ਇੱਕ ਸਵਾਲ ਆ ਸਾਡੇ ਦਰਸ਼ਕਾਂ ਦੇ ਲਈ, ਉਹ ਇਹ ਹੈ ਕਿ ਕੀ ਨੀਂਹ ਪੱਥਰਾਂ ਦੇ ਨਾਲ ਆਮ ਆਦਮੀ ਪਾਰਟੀ ਜਿੱਤੂਗੀ 2027 ਦੀਆਂ ਚੋਣਾਂ? ਕਿਉਂਕਿ ਨੀਂਹ ਪੱਥਰਾਂ ਦਾ ਦੌਰ ਇੰਨਾ ਚੱਲਿਆ ਕਿ ਹੁਣ ਹਰ ਥਾਂ ਥਾਂ ਤੇ ਨੀਂਹ ਪੱਥਰਾਂ ਦਾ ਦੌਰ ਹੈ ਉਹ ਚੱਲ ਰਿਹਾ। ਸੜਕਾਂ ਦੀ ਰਿਪੇਅਰ ਜੇ ਚੰਨੀ ਸਾਹਿਬ ਨੇ ਕਰ ਦਿੱਤੀ ਸੀ ਤਾਂ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਸੀ ਵਿਧਾਨ ਸਭਾ ਦੇ ਵਿੱਚ। ਉਦੋਂ ਕਹਿੰਦੇ ਸੀ ਕਿ ਇਹ ਪੈਚ ਵਰਕ ਕਰਵਾਏ ਗਏ ਆ, ਇਹਨਾਂ ਦਾ ਉਦਘਾਟਨ ਕਰਨਾ ਤੇ ਬਣਦਾ ਨਹੀਂ। ਤੇ ਹੁਣ ਪੈਚ ਵਰਕਾਂ ਦੇ ਵੀ ਨੀਂਹ ਪੱਥਰ ਰੱਖੇ ਜਾਣੇ ਸ਼ੁਰੂ ਕਰ ਦਿੱਤੇ ਆਮ ਆਦਮੀ ਪਾਰਟੀ ਨੇ। ਇਹਨਾਂ ਨੀਂਹ ਪੱਥਰਾਂ ਦੇ ਨਾਲ ਨਾਲ ਹੋਰ ਕਿਹੜੇ ਨੀਂਹ ਪੱਥਰ ਰੱਖੇ ਜਾ ਰਹੇ ਆ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ 2027 ਦੀਆਂ ਚੋਣਾਂ ਜਿੱਤ ਸਕੇਗੀ ਜਾਂ ਨਹੀਂ? ਤੁਸੀਂ ਆਪਣੇ ਜਵਾਬ ਪੰਜਾਬੀ ਦੇ ਵਿੱਚ ਕਮੈਂਟ ਕਰਕੇ ਦੱਸਿਓ। ਤੇ ਹੁਣ ਫਿਰ ਸ਼ੁਰੂਆਤ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਵਾਲੀ ਸੀਟ ਦੇ ਉੱਤੇ। ਕਾਂਗਰਸੀ ਖੜੇ ਕਰ ਰਹੇ ਆ, ਰੋੜ ਕੇ ਅੜਕਾ ਰਹੇ ਆ, ਉਹਨਾਂ ਦੀ ਗੱਲਬਾਤ ਕਰਨੀ ਬਣਦੀ ਹੈ। ਤੇ ਇੱਥੇ ਪਤਾ ਲੱਗਦਾ ਹੈ ਕਿ ਅੰਮ੍ਰਿਤਸਰ ਈਸਟ ਦੇ ਵਿੱਚ ਦਿਨੇਸ਼ ਬਸੀ ਕਾਂਗਰਸ ਦੇ ਸੀਨੀਅਰ ਲੀਡਰ ਨੇ। ਵੈਸੇ ਵੀ ਕਿਹਾ ਜਾ ਰਿਹਾ ਕਿ ਜਿਹੜਾ ਇੰਪਰੂਵਮੈਂਟ ਟਰਸਟ ਸੀ ਉਹਦੇ ਸਾਬਕਾ ਚੇਅਰਮੈਨ ਵੀ ਰਹਿ ਚੁੱਕੇ ਨੇ ਅਤੇ ਬਹੁਤ ਜ਼ਿਆਦਾ ਐਕਟਿਵ ਨੇ ਇਸ ਸੀਟ ਦੇ ਉੱਤੇ। ਇੰਨੇ ਕੁ ਐਕਟਿਵ ਨੇ ਕਿ ਇੱਕ ਪਾਸੇ ਨਵਜੋਤ ਕੌਰ ਸਿੱਧੂ ਵੋਟ ਚੋਰੀ ਗੱਦੀ ਛੋੜ ਮੁਹਿੰਮ ਦੇ ਤਹਿਤ ਉੱਥੇ ਫਾਰਮ ਭਰਵਾ ਕੇ ਹਾਈ ਕਮਾਨ ਨੂੰ ਭੇਜਣ ਦੀਆਂ ਤਿਆਰੀਆਂ ਕਰ ਰਹੀ ਹੈ। ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਐਮਸੀ ਤੇ ਐਮਐਲਏ ਨੇ ਜਿਹੜੇ ਉੱਥੇ ਜਿਹੜੇ ਜਿੱਤ ਨਹੀਂ ਸਕੇ ਸੀ, ਨਹੀਂ ਬਣ ਸਕੇ ਸੀ, ਕੋਈ ਵੀ ਅਹੁਦਾ ਉਹਨਾਂ ਨੂੰ ਨਹੀਂ ਮਿਲਿਆ ਸੀ ਐਮਸੀ, ਇਸ ਵਾਰ ਉਹਨਾਂ ਦੇ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਦਿਨੇਸ਼ ਬਸੀ ਨੇ ਵੀ ਪੈਰਲਲ ਇਹੀ ਮੁਹਿੰਮ ਚਲਾਈ ਹੋਈ ਹੈ ਅਤੇ ਦਿਨੇਸ਼ ਬਸੀ ਆਪਣੇ ਪੱਧਰ ਦੇ ਉੱਤੇ ਜਿਹੜਾ ਆ ਉਹ ਚੋਣ ਲੜਨ ਦੀ ਤਿਆਰੀ ਕਰ ਰਿਹਾ ਤੇ ਆਪਣੇ ਦੇ ਲਈ ਗਰਾਊਂਡ ਤਿਆਰ ਕਰ ਰਿਹਾ। ਇਸ ਤਰੀਕੇ ਦੇ ਨਾਲ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦਾ ਖਾਸਮ ਖਾਸ ਦਮਨਦੀਪ ਸਿੰਘ, ਦਮਨਦੀਪ ਸਿੰਘ ਵੀ ਇੰਪਰੂਵਮੈਂਟ ਟਰਸਟ ਦੇ ਵਿੱਚ ਰਹਿ ਚੁੱਕਿਆ। ਦਮਨਦੀਪ ਸਿੱਧੂ ਉਹ ਵੀ ਫਾਰਮ ਭਰਵਾ ਰਿਹਾ ਤੇ ਉਹ ਫਾਰਮ ਭਰਵਾ ਕੇ ਨਵਜੋਤ ਸਿੰਘ ਸਿੱਧੂ ਦੇ ਪੀਏ ਨੂੰ ਦੇ ਰਹੇ ਨੇ।
ਉਹਨੂੰ ਜਮ੍ਹਾਂ ਕਰਵਾ ਰਹੇ ਨੇ। ਹੁਣ ਬੱਸੀ ਹੋਰੀ ਅੱਗੇ ਵਧਦੇ ਨੇ ਹਾਈ ਕਮਿਸ਼ਨ ਦੀਆਂ ਨਜ਼ਰਾਂ ਦੇ ਵਿੱਚ ਜਾਂ ਨਵਜੋਤ ਸਿੱਧੂ ਉਹ ਅੱਗੇ ਵਧਦੇ ਨੇ? ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਚੋਣ ਲੜਨੀ ਜਾਂ ਨਹੀਂ ਲੜਨੀ, ਇਹਦੇ ਬਾਰੇ ਅਜੇ ਪਤਾ ਨਹੀਂ ਹੈ, ਪਰ ਨਵਜੋਤ ਕੌਰ ਸਿੱਧੂ ਐਲਾਨ ਕਰ ਚੁੱਕੀ ਹੈ, ਮੈਂ ਤਾਂ ਚੋਣ ਲੜਾਂਗੀ। ਅਤੇ ਨਵਜੋਤ ਸਿੱਧੂ ਦੀ ਪਿਛਲੇ ਦਿਨੀ ਤਸਵੀਰ ਪ੍ਰਿਯੰਕਾ ਗਾਂਧੀ ਦੇ ਨਾਲ, ਉਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਸੀ। ਤੇ ਹੁਣ ਆ ਅੰਮ੍ਰਿਤਸਰ ਦੀ ਸੀਟ ਦੇ ਉੱਤੇ ਰਫੜ ਪੈ ਗਿਆ ਆ, ਤੇ ਰਫੜ ਇਕੱਲਾ ਇਸ ਕਰਕੇ ਨਹੀਂ ਆ ਕਿ ਦਿਨੇਸ਼ ਬੱਸੀ ਬਹੁਤ ਜ਼ਿਆਦਾ ਐਕਟਿਵ ਹੋ ਗਏ ਨੇ ਜਾਂ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਬਹੁਤ ਜ਼ਿਆਦਾ ਐਕਟਿਵ ਹੋ ਗਏ ਨੇ। ਇਸ ਸਭ ਦੇ ਦਰਮਿਆਨ ਜਸਵੀਰ ਸਿੰਘ ਡਿੰਪਾ, ਜਿਨ੍ਹਾਂ ਨੂੰ ਸਿੱਧੂ ਕਿਨਾਰੇ ਤੇ ਹੋ ਗਿਆ ਸੀ ਪੋਲਿਟਿਕਸ ਦੇ ਵਿੱਚੋਂ, ਨਵਜੋਤ ਕੌਰ ਸਿੱਧੂ ਬਿਮਾਰ ਹੋ ਗਏ ਸੀ, ਉਹ ਇਲਾਜ ਲਈ ਜਿਹੜਾ ਉਹ ਚਲੇ ਗਏ ਸੀ, ਉਦੋਂ ਜਸਵੀਰ ਸਿੰਘ ਡਿੰਪਾ ਨੂੰ ਕਾਂਗਰਸ ਹਾਈ ਕਮਿਸ਼ਨ ਨੇ ਇਸ ਅੰਮ੍ਰਿਤਸਰ ਈਸਟ ਦਾ ਇੰਚਾਰਜ ਬਣਾਤਾ ਸੀ। ਹਾਲਾਂਕਿ ਇੰਚਾਰਜ ਬਣਾਤਾ ਸੀ ਤੇ ਡਿੰਪਾ ਹੋਰੀ ਬੇਸ਼ੱਕ ਐਕਟਿਵ ਨਹੀਂ, ਪਰ ਡਿੰਪਾ ਦੀ ਚਰਚਾ ਇਸ ਕਰਕੇ ਚੱਲਦੀ ਹੈ ਕਿ ਡਿੰਪਾ ਨੇ ਤਰਨਤਾਰਨ ਦੀ ਬਾਈਪੋਲ ਦੇ ਵਿੱਚ ਇਸ ਕਰਕੇ ਹਾਮੀ ਨਹੀਂ ਭਰੀ ਕਿਉਂਕਿ ਉਹ ਕਹਿੰਦੇ ਸੀ ਕਿ ਮੈਂ ਤਾਂ ਅੰਮ੍ਰਿਤਸਰ ਈਸਟ ਤੋਂ ਹੀ ਲੜਾਂਗਾ, ਮੈਨੂੰ ਅੰਮ੍ਰਿਤਸਰ ਈਸਟ ਦੇ ਵਿੱਚ ਲਾਇਆ ਹੈ ਤੇ ਮੈਂ ਉੱਥੋਂ ਹੀ ਚੋਣ ਲੜਾਂਗਾ, ਮੈਂ ਤਾਂ ਉੱਥੇ ਸਰਗਰਮ ਹੈਗਾ, ਮੈਂ ਤਾਂ ਉੱਥੇ ਕਾਂਗਰਸ ਦੇ ਲਈ ਗਰਾਊਂਡ ਤਿਆਰ ਕਰ ਰਿਹਾ। ਉਹਨਾਂ ਨੇ ਐਲਾਨ ਕੀਤਾ ਸੀ। ਪਿਛਲੇ ਕੁਝ ਸਮੇਂ ਤੋਂ ਜਦੋਂ ਤੋਂ ਨਵਜੋਤ ਕੌਰ ਸਿੱਧੂ ਨੇ ਐਲਾਨ ਕੀਤਾ ਹੈ ਕਿ ਉਸ ਸੀਟ ਤੋਂ ਚੋਣ ਲੜਨ ਦਾ, ਡਿੰਪਾ ਹੋਰੀ ਉੱਥੇ ਨਜ਼ਰ ਨਹੀਂ ਆਏ, ਬਹੁਤਾ ਸਰਗਰਮ ਨਜ਼ਰ ਨਹੀਂ ਆਏ, ਪਰ ਉਹਨਾਂ ਦੀ ਥਾਂ ਤੇ ਦਿਨੇਸ਼ ਬੱਸੀ ਐਕਟਿਵ ਹੋ ਰਹੇ ਨੇ। ਇਹਦਾ ਮਤਲਬ ਹੈ ਕਿ ਪਟਾਕੇ ਪੈਣਗੇ। ਜਦੋਂ 27 ਨੇੜੇ ਆਏਗਾ ਤੇ ਇਸ ਟਿਕਟ ਦੀ ਵਾਰੀ ਆਏਗੀ, ਕਾਂਗਰਸ ਨੂੰ ਇੱਥੇ ਇਹੀ ਸੋਚਣਾ ਵਿਚਾਰਨਾ ਪਵੇਗਾ। ਅਤੇ ਮਾਮਲਾ ਇਕੱਲਾ ਅੰਮ੍ਰਿਤਸਰ ਈਸਟ ਦੀ ਸੀਟ ਦਾ ਨਹੀਂ ਹੈ, ਅੰਮ੍ਰਿਤਸਰ ਨਾਰਥ ਦੇ ਵਿੱਚ ਵੀ ਇਹੀ ਪੰਗਾ ਪਿਆ ਹੋਇਆ ਹੈ, ਕਿਉਂਕਿ ਜਿਹੜਾ ਅਨਿਲ ਜੋਸ਼ੀ ਨੇ ਕਾਂਗਰਸ ਜੁਆਇਨ ਕੀਤੀ ਆ ਅਤੇ ਅਨਿਲ ਜੋਸ਼ੀ ਇਸੇ ਸੀਟ ਤੋਂ ਲੜਦੇ ਨੇ। ਅਨਿਲ ਜੋਸ਼ੀ ਕਹਿੰਦੇ ਨੇ ਕਿ ਮੈਂ ਉੱਤਰੀ ਅੰਮ੍ਰਿਤਸਰ ਦਾ ਜੋ ਏਰੀਆ ਉਹ ਨਹੀਂ ਛੱਡਣਾ। ਉਹ ਇਸ ਸੀਟ ਤੋਂ ਕਾਂਗਰਸ ਦੇ ਵੱਲੋਂ ਸੁਨੀਲ ਦੱਤੀ ਹੋਰੀ ਐਕਟਿਵ ਬਣਦੇ ਨਜ਼ਰ ਆ ਰਹੇ ਨੇ, ਐਮਐਲਏ ਵੀ ਰਹਿ ਚੁੱਕੇ ਨੇ ਅਤੇ ਲਗਾਤਾਰ ਚੋਣ ਵੀ ਉੱਥੋਂ ਲੜਦੇ ਨੇ। ਹੁਣ ਸਮੱਸਿਆ ਇਹ ਆ ਕਿ ਕਾਂਗਰਸ ਆਪਣੇ ਪੁਰਾਣੇ ਸੀਨੀਅਰ ਲੀਡਰ ਸੁਨੀਲ ਦੱਤੀ ਦੀ ਸੁਣੇਗੀ ਜਾਂ ਤਾਜ਼ਾ-ਤਾਜ਼ਾ ਕਾਂਗਰਸ ਦੇ ਵਿੱਚ ਆਏ ਅਨਿਲ ਜੋਸ਼ੀ ਦੀ ਸੁਣੇਗੀ? ਹੁਣ ਇਹ ਆਪਣੇ ਆਪ 'ਚ ਮਹੱਤਵਪੂਰਨ ਹੈ ਕਿਉਂਕਿ ਸੀਟ ਇਹ ਵੀ ਫਸਦੀ ਨਜ਼ਰ ਆ ਰਹੀ ਹੈ। ਹਾਲਾਂਕਿ ਅਨਿਲ ਜੋਸ਼ੀ ਬੜਾ ਪੋਚ-ਪੋਚ ਕੇ, ਬੋਚ-ਬੋਚ ਕੇ ਪਾਬਾ ਉਤਾਰ ਰਿਹਾ ਹੈ। ਅਨਿਲ ਜੋਸ਼ੀ ਹੁਣੀ ਇੱਥੋਂ ਤੱਕ ਕਹਿ ਰਹੇ ਨੇ ਕਿ ਸੀਨੀਅਰਟੀ ਨੂੰ ਕਦੇ ਵੀ ਇਗਨੋਰ ਨਹੀਂ ਕੀਤਾ ਜਾਏਗਾ ਅਤੇ ਉਹ ਇਹ ਵੀ ਕਹਿੰਦੇ ਨੇ ਕਿ ਮੈਨੂੰ ਲੱਗਦਾ ਆ ਕਿ ਦੱਤੀ ਸਾਹਿਬ ਨੂੰ ਇਸ ਗੱਲ ਨੂੰ ਇਗਨੋਰ ਨਹੀਂ ਕਰਨਗੇ ਕਿ ਮੈਰਿਟ ਕਿਹਦੀ ਬਣਦੀ ਹੈ ਇੱਥੇ ਇਸ ਸੀਟ ਦੇ ਉੱਤੇ। ਹੁਣ ਉਹ ਮੈਰਿਟ ਕਿਹਦੀ ਬਣਦੀ ਹੈ, ਕਿਵੇਂ ਬਣਦੀ ਹੈ, ਇਹ ਕਿੱਦਾਂ ਬਣਾਉਣਗੇ, ਦੱਤੀ ਸਾਹਿਬ ਨੂੰ ਕਿੱਦਾਂ ਮਨਾਉਣਗੇ, ਇਹ ਕਾਂਗਰਸ ਦੇ ਉੱਤੇ ਆ। ਅਨਿਲ ਜੋਸ਼ੀ, ਜਦੋਂ ਨਵਜੋਤ ਸਿੰਘ ਸਿੱਧੂ ਇੱਥੋਂ ਐਮਪੀ ਹੋਇਆ ਕਰਦੇ ਸੀ ਤਾਂ ਜੋਸ਼ੀ ਸਾਹਿਬ ਨੇ ਸਿਆਸਤ ਦਾ ਦੇ ਵਿੱਚ ਸ਼ੁਰੂਆਤ ਕੀਤੀ ਸੀ ਤਾਂ ਉਹ ਨਵਜੋਤ ਸਿੰਘ ਸਿੱਧੂ ਨੂੰ ਆਪਣਾ ਗੁਰੂ ਕਹਿੰਦੇ ਹੁੰਦੇ ਸੀ ਕਿ ਇਹ ਮੇਰਾ ਸਿਆਸੀ ਗੁਰੂ ਆ। ਕਮਾਲ ਇਸ ਗੱਲ ਦੀ ਹੈ ਕਿ ਆਪਣੇ ਸਿਆਸੀ ਗੁਰੂ ਨੂੰ ਮਿਲੇ ਨਹੀਂ ਅਜੇ ਤੱਕ। ਅਜੇ ਤੱਕ ਕਾਂਗਰਸ ਜੁਆਇਨ ਕਰਨ ਤੋਂ ਬਾਅਦ ਸਿਆਸੀ ਗੁਰੂ ਨੂੰ ਹਜੇ ਤੱਕ ਉਹਨਾਂ ਨੇ ਕੁਝ ਵੀ ਨਹੀਂ ਕਿਹਾ। ਗੁਰੂ ਦੀ ਧਰਮ ਪਤਨੀ ਉੱਥੇ ਐਕਟਿਵ ਆ ਤੇ ਐਲਾਨ ਵੀ ਕਰ ਚੁੱਕੇ ਆ ਕਿ ਉਹ ਸੀਟ ਤੋਂ ਲੜਨਗੇ, ਪਰ ਅਜੇ ਤੱਕ ਉਹਨਾਂ ਦੇ ਨਾਲ ਮੁਲਾਕਾਤ ਵੀ ਨਹੀਂ ਕੀਤੀ ਗਈ। ਮੁਲਾਕਾਤ ਨਾ ਉਹਨਾਂ ਨੇ ਕੀਤੀ ਆ ਤੇ ਨਾ ਅਨਿਲ ਜੋਸ਼ੀ ਨੇ ਕੋਈ ਉਹਨਾਂ ਤੱਕ ਪਹੁੰਚ ਕੇ ਅਪਰੋਚ ਕੀਤੀ ਆ ਕਿ ਆਪਾਂ ਮਿਲ ਕੇ ਮੁਲਾਕਾਤ ਕਰੀਏ। ਪਰ ਅਨਿਲ ਜੋਸ਼ੀ ਹੋਰੀ ਕੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਕੁਝ ਟਿੱਪਣੀਆਂ ਕਰ ਰਹੇ ਨੇ। ਉਹ ਕੰਵਰ ਵਿਜੇ ਪ੍ਰਤਾਪ ਹੋਣਾਂ ਵਾਲੀ ਸੀਟ ਦਾ ਵੀ ਚਰਚਾ ਇਹਦੇ ਵਿੱਚ ਚੱਲ ਪਿਆ। ਉਹ ਕਹਿੰਦੇ ਜੀ ਕੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਬਣਨ ਦੀ ਲਾਲਸਾ ਲੈ ਕੇ ਘੁੰਮਦੇ ਰਹੇ ਤੇ ਉਹ ਮੰਤਰੀ ਬਣਨਾ ਚਾਹੁੰਦੇ ਸੀ, ਆਮ ਆਦਮੀ ਪਾਰਟੀ ਨੇ ਮੰਤਰੀ ਨਹੀਂ ਬਣਾਇਆ। ਬਸ ਇਸੇ ਗੱਲ ਦੇ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਇਦਾਂ ਦੀ 19 21 ਹੋਈ ਸੀ। ਇਸੇ ਕਰਕੇ ਜਿਹੜਾ ਇਹ ਮਾਮਲਾ ਹੁਣ ਇੱਥੋਂ ਤੱਕ ਪਹੁੰਚ ਗਿਆ ਆ। ਹੁਣ ਅਗਲਿਆਂ ਨੇ ਪਾਰਟੀ ਤੋਂ ਕਿਨਾਰੇ ਕਰ ਦਿੱਤਾ, ਮੰਤਰੀ ਨਹੀਂ ਬਣਾਇਆ, ਮੰਤਰੀ ਹੀ ਬਣਨਾ ਚਾਹੁੰਦੇ ਸੀ। ਹੁਣ ਕੰਵਰ ਵਿਜੇ ਪ੍ਰਤਾਪ ਨੂੰ ਮੰਤਰੀ ਬਣਾਉਣ ਦੇ ਲਈ ਤਾਂ ਲੋਕੀ ਵੀ ਤਿਆਰ ਸੀ। ਉਸ ਸਮੇਂ ਦੇ ਵਿੱਚ ਲੋਕ ਵੀ ਕਹਿੰਦੇ ਸੀ ਕਿ ਗ੍ਰਹਿ ਮੰਤਰਾਲਾ ਜਿਹੜਾ ਉਹ ਨਵਜੋਤ ਸਿੰਘ ਸਿੱਧੂ ਵੀ ਇਹੀ ਬਿਆਨ ਦਿੰਦੇ ਨੇ ਕਿ ਕੰਵਰ ਵਿਜੇ ਪ੍ਰਤਾਪ ਨੂੰ ਗ੍ਰਹਿ ਮੰਤਰਾਲਾ ਦੇ ਦਿੰਦੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਇਸ ਸਮੇਂ ਪੰਜਾਬ ਦੇ ਵਿੱਚ ਬਣੀ ਹੋਈ ਹੈ ਉਹ ਇੰਨੀ ਨਹੀਂ ਖਰਾਬ ਹੋਣੀ ਸੀ, ਕਿਉਂਕਿ ਉਹ ਪੁਲਿਸੀਆ ਦਿਮਾਗ ਆ, ਉਹਨਾਂ ਨੂੰ ਪਤਾ ਆ ਕਿ ਕੀ ਕਰਨਾ ਚਾਹੀਦਾ ਆ। ਨਵਜੋਤ ਸਿੰਘ ਸਿੱਧੂ ਜਦੋਂ ਐਮਪੀ ਹੋਇਆ ਕਰਦੇ ਸੀ ਤੇ ਕੰਵਰ ਵਿਜੇ ਪ੍ਰਤਾਪ ਨੂੰ ਉਹਨਾਂ ਨੇ ਐਸਐਸਪੀ ਲਾ ਕੇ ਅੰਮ੍ਰਿਤਸਰ ਦੇ ਵਿੱਚ ਰੱਖਿਆ ਤੇ ਕੰਟਰੋਲ ਦੇ ਵਿੱਚ ਰਹੀਆਂ ਇਹ ਸਭ ਚੀਜ਼ਾਂ। ਹੁਣ ਉਹ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੈ ਕਿ ਪੋਲਿਟਿਕਸ ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਾਂਗਰਸ ਦੀ ਖਾਸ ਤੌਰ ਤੇ ਉਸਲ ਵੱਟੇ ਲੈਂਦੀ ਨਜ਼ਰ ਆ ਰਹੀ ਹੈ, ਇਹ ਦੇਖਣਾ ਹੋਵੇਗਾ। ਪਰ ਸਿਆਸਤ ਤਰਨਤਾਰਨ ਦੀ ਐਡੀ ਤੇਜ਼ੀ ਦੇ ਨਾਲ ਅੱਗੇ ਵਧਦੀ ਪਈ ਹੈ ਕਿ ਮਨਦੀਪ ਸਿੰਘ ਉਹਨੂੰ ਲਗਾਤਾਰ ਸਮਰਥਨ ਮਿਲ ਰਿਹਾ। ਮਨਦੀਪ ਸਿੰਘ ਦੇ ਬਾਰੇ ਇਹ ਬੜੇ ਅਜੀਬ ਜਿਹੜੀ ਜੱਕੋ ਤੱਕ ਵਾਲੀ ਸਿਚੁਏਸ਼ਨ ਉਹ ਬਣੀ ਹੋਈ ਹੈ ਕਿ ਉਹ ਵਾਰਿਸ ਪੰਜਾਬ ਦੇ ਕੈਂਡੀਡੇਟ ਹੋਣਗੇ ਅਫੀਸ਼ੀਅਲੀ ਜਾਂ ਉਹਨਾਂ ਦਾ ਨਾਂ ਜਿਹੜਾ ਉਹ ਕਿਸੇ ਹੋਰ ਪਾਰਟੀ ਦੇ ਨਾਲ ਜੁੜ ਸਕਦਾ ਹੈ, ਕਿਸੇ ਹੋਰ ਪਾਰਟੀ ਦੇ ਨਾਂ ਦੇ ਉੱਤੇ ਉਹ ਨਾਮਜ਼ਦਗੀ ਦਾਖਲ ਕਰਦੇ ਆ ਆਪਣੀ, ਇਹ ਵੀ ਚਰਚਾ ਚੱਲ ਰਹੀ ਆ, ਜਾਂ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ ਮਨਦੀਪ ਸਿੰਘ ਚੋਣ ਮੈਦਾਨ 'ਚ ਨਿੱਤਰੇਗਾ ਤੇ ਬਾਕੀ ਪੰਥਕ ਧਿਰਾਂ ਉਹਨੂੰ ਦੇਣਗੀਆਂ ਸਮਰਥਨ। ਸਮਰਥਨ ਕਾਫੀ ਹੱਦ ਤੱਕ ਮਨਦੀਪ ਸਿੰਘ ਨੂੰ ਮਿਲ ਚੁੱਕਿਆ ਕਿਉਂਕਿ ਬੀਬੀ ਸਤਵੰਤ ਕੌਰ ਹੋਰਾਂ ਨੇ ਥਾਪੜਾ ਦੇ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਸਮਰਥਨ ਦੇ ਦਿੱਤਾ ਤੇ ਬਕਾਇਦਾ ਤਰਨਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਨੇ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਆ ਕਿ ਅਸੀਂ ਵੀ ਮਨਦੀਪ ਸਿੰਘ ਨੂੰ ਆਪਣੀ ਪਾਰਟੀ ਦੇ ਵੱਲੋਂ ਸਮਰਥਨ ਦਿੰਦੇ ਹਾਂ। ਹੁਣ ਇਹ ਧਿਆਨ ਵਾਲੀ ਗੱਲ ਆ ਕਿ ਜੇ ਇਹ ਪੰਥਕ ਧਿਰਾਂ ਇੱਕ ਇੱਕ ਕਰਕੇ ਜਿਹੜਾ ਉਹ ਸਮਰਥਨ ਦੇ ਰਹੀਆਂ ਨੇ ਤਾਂ ਇਹਦਾ ਨਤੀਜਾ ਇਹ ਨਿਕਲ ਸਕਦਾ ਆ ਕਿ ਮੁਕਾਬਲਾ ਜਿਹੜਾ ਉਹ ਗਹਿ ਗੱਚ ਹੋਣ ਵਾਲਾ ਆ, ਸਾਨ੍ਹਾਂ ਦਾ ਭੇੜ ਹੋਏਗਾ ਅਤੇ ਇਸ ਸਾਨ੍ਹਾਂ ਦੇ ਭੇੜ ਦੇ ਵਿੱਚ ਕੋਈ ਕੀ ਕੁਝ ਹੁੰਦਾ ਆ, ਕਿੱਦਾਂ ਹੁੰਦਾ ਆ, ਕੌਣ ਜਿੱਤਦਾ ਆ, ਕੌਣ ਹਾਰਦਾ ਆ, ਕੌਣ ਨਫਾ ਖੱਟਦਾ ਆ ਜਾਂ ਕਿਸੇ ਨੂੰ ਲਾਸ ਹੁੰਦਾ ਆ, ਕਿਸ ਦਾ ਨੁਕਸਾਨ ਹੁੰਦਾ ਆ, ਇਹ ਤਾਂ ਦੇਖਣ ਵਾਲਾ ਹੋਵੇਗਾ। ਪਰ ਇਸ ਭੇੜ ਦੇ ਵਿੱਚ ਫਿਰ ਉਹੀ ਇਤਿਹਾਸ ਦੁਹਰਾਇਆ ਜਾਂਦਾ ਜਿਹੜਾ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੁਹਰਾਇਆ ਗਿਆ ਸੀ। ਅੰਮ੍ਰਿਤਸਰ, ਮਾਫ ਕਰਨਾ, ਅੰਮ੍ਰਿਤਪਾਲ ਸਿੰਘ ਸਭ ਤੋਂ ਵੱਧ ਮਾਰਜਨ ਦੇ ਨਾਲ ਇਸ ਸੀਟ ਤੋਂ ਜਿੱਤਦੇ ਨੇ, ਜਦਕਿ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਆਪ ਪ੍ਰਚਾਰ ਕਰਨ ਵੀ ਨਹੀਂ ਆਇਆ ਕਿਉਂਕਿ ਉਹ ਉਸ ਸਮੇਂ ਜੇਲ੍ਹ ਦੇ ਵਿੱਚ ਸੀ। ਪਰ ਵੋਟ ਉਹਨੂੰ ਇਸ ਤਰੀਕੇ ਦੇ ਨਾਲ ਪਈ ਕਿ ਕਈ ਪਿੰਡਾਂ ਦੇ ਵਿੱਚ ਤਾਂ ਦੂਜੀਆਂ ਪਾਰਟੀਆਂ ਦੇ ਲੋਕਾਂ ਨੇ ਬੂਥ ਤੱਕ ਨਹੀਂ ਲੱਗਣ ਦਿੱਤੇ। ਇੱਥੋਂ ਤੱਕ ਵੀ ਪ੍ਰਸਥਿਤੀਆਂ ਨੇ ਜਿਹੜੀਆਂ ਉਹ ਬਣ ਗਈਆਂ ਸੀ ਤੇ ਉਦੋਂ ਅੰਮ੍ਰਿਤਪਾਲ ਸਿੰਘ ਇਕੱਲਾ ਖੜਾ ਸੀ। ਉਹਦੇ ਪੱਖ ਦੇ ਵਿੱਚ ਪੰਥਕ ਪਾਰਟੀਆਂ ਨੇ ਵੀ ਜਿਹੜਾ ਉਹ ਐਲਾਨ ਨਹੀਂ ਕੀਤਾ ਸੀ, ਵਿਰੋਧ ਵੀ ਬਹੁਤ ਹੋਇਆ ਸੀ। ਪਰ ਹੁਣ ਤਾਂ ਇਹ ਪੰਥਕ ਪਾਰਟੀਆਂ ਪੱਖ ਦੇ ਵਿੱਚ ਆ ਰਹੀਆਂ ਨੇ ਤਰਨ ਤਾਰਨ ਦੇ ਵਿੱਚ। ਉਹ ਦੋ ਚੀਜ਼ਾਂ ਦੇਖਣੀਆਂ ਹੋਣਗੀਆਂ ਕਿ ਉਹੀ ਇਤਿਹਾਸ ਦੁਹਰਾਇਆ ਜਾਵੇਗਾ ਕਿ ਕੀ ਮਨਦੀਪ ਸਿੰਘ ਇੰਡੀਪੈਂਡੈਂਟ ਕੈਂਡੀਡੇਟ ਤੌਰ ਤੇ ਮੈਦਾਨ 'ਚ ਨਿਤਰੇਗਾ ਜਾਂ ਵਾਰਿਸ ਪੰਜਾਬ ਅਕਾਲੀ ਦਲ ਜਿਹੜਾ ਆ ਉਹਦੇ ਅਫੀਸ਼ੀਅਲ ਤੌਰ ਦੇ ਉੱਤੇ ਪਾਰਟੀ ਦੇ ਵੱਲੋਂ ਆਪਣੀ ਨਾਮਜ਼ਦਗੀ ਭਰਦੇ ਆ ਤੇ ਮੈਦਾਨ ਦੇ ਵਿੱਚ ਨਿਤਰੇਗਾ। ਇਹ ਹੁਣ ਪਤਾ ਲੱਗ ਜਾਏਗਾ ਅਤੇ ਜਿੱਦਾਂ ਹੀ ਨਾਮਜ਼ਦਗੀ ਪੱਤਰ ਜਿਹੜੇ ਭਰ ਦਿੱਤੇ ਜਾਣਗੇ, ਉਸ ਸਮੇਂ ਸਾਰੀਆਂ ਚੀਜ਼ਾਂ ਤੈਅ ਹੋ ਜਾਣਗੀਆਂ, ਕਿਉਂਕਿ ਇਹ ਕਨਫਿਊਜ਼ਨ ਲਗਾਤਾਰ ਬਣੀ ਹੋਈ ਹੈ। ਮਨਦੀਪ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਮੈਂ ਇੰਡੀਪੈਂਡੈਂਟ ਹਾਂ, ਜਦ ਕਿ ਅਕਾਲੀ ਦਲ ਜਿਹੜਾ ਵਾਰਿਸ ਪੰਜਾਬ ਦੇ ਆ ਉਹ ਕਹਿੰਦਾ ਹੈ ਕਿ ਸਾਡਾ ਕੈਂਡੀਡੇਟ ਆ। ਹੁਣ ਉਹ ਚੀਜ਼ਾਂ ਤੈਅ ਹੋਣਗੀਆਂ ਕਿ ਗੱਲ ਉਹ ਕਿਹੜੇ ਪਾਸੇ ਨੂੰ ਜਾ ਰਹੀ ਆ। ਦੂਜੇ ਪਾਸੇ ਇਹ ਗੱਲ ਆ ਕਿ ਕਾਂਗਰਸ ਤੇ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਇਹ ਵੀ ਮੈਦਾਨ ਦੇ ਵਿੱਚ ਆਪਣਾ ਦਮਖਮ ਦਿਖਾਉਣ ਦੇ ਲਈ ਲੱਗੇ ਹੋਏ ਆ। ਕਾਂਗਰਸ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਦਲ ਬਦਲੂਆਂ ਦੀ ਰਾਜਨੀਤੀ ਕਰਦੀ ਆ। ਪਿਛਲੀਆਂ ਕਹਿੰਦੇ 3 ਬਾਈਪੋਲ ਇਲੈਕਸ਼ਨਾਂ ਦੇਖ ਲਓ, ਦੂਜੀ ਪਾਰਟੀਆਂ ਤੋਂ ਉਧਾਰੇ ਲੈ ਕੇ ਉਹਨਾਂ ਨੇ ਜਾਂ ਉਹਨਾਂ ਪਾਰਟੀਆਂ ਦੇ ਵਿੱਚੋਂ ਜਿਹੜੇ ਕੱਢੇ ਹੋਏ ਕੈਂਡੀਡੇਟ ਸੀ ਉਹਨਾਂ ਨੂੰ ਇਹਨਾਂ ਨੇ ਚੋਣ ਮੈਦਾਨ 'ਚ ਉਤਾਰਿਆ ਅਤੇ ਤਰਨ ਤਾਰਨ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ। ਅਕਾਲੀ ਦਲ ਦਾ ਹੀ ਹਰਮੀਤ ਸਿੰਘ ਸੰਧੂ ਜਿਹੜਾ ਹੁਣ ਅਕਾਲੀ ਦਲ ਤੋਂ ਅਸਤੀਫਾ ਦਵਾਇਆ ਜਿਸ ਨੂੰ ਪਹਿਲਾਂ ਅਤੇ ਉਹਨੇ ਆਮ ਆਦਮੀ ਪਾਰਟੀ ਜੁਆਇਨ ਕਰਾਈ ਆ, ਉਹਨੂੰ ਟਿਕਟ ਦਿੱਤੀ ਜਾਂਦੀ ਆ। ਪਿਛਲੀਆਂ ਚੋਣਾਂ ਦੇ ਵਿੱਚ ਵੀ ਕੁਝ ਇਸੇ ਤਰੀਕੇ ਦੇ ਨਾਲ ਦੇਖਣ ਨੂੰ ਮਿਲੇ ਸੀ ਦ੍ਰਿਸ਼। ਉਹ ਕਹਿੰਦੇ ਜੀ ਦਲ ਬਦਲੂਆਂ ਵਾਲੀ ਪੋਲਿਟਿਕਸ ਜਿਹੜੀ ਆ ਉਹ ਆਮ ਆਦਮੀ ਪਾਰਟੀ ਕਰ ਰਹੀ ਆ ਤੇ ਨਾਲ ਨਾਲ ਅਕਾਲੀ ਦਲ ਨੂੰ ਘੇਰਦਿਆਂ ਉਹਨਾਂ ਨੇ ਇਹ ਗੱਲ ਕਹਿਤੀ ਕਿ ਅਕਾਲੀ ਦਲ ਨੇ ਉਹਨੂੰ ਸੀਟ ਦਿੱਤੀ ਆ ਜਿਹੜਾ ਗੈਂਗਸਟਰ ਦੇ ਪਰਿਵਾਰ ਦੇ ਵਿੱਚੋਂ, ਮਤਲਬ ਗੈਂਗਸਟਰ ਦੇ ਪਰਿਵਾਰ ਦੇ ਨਾਲ ਜਿਹਦਾ ਸੰਬੰਧ ਆ। ਇਹ ਚਰਚਾ ਖੂਬ ਚੱਲਦੀ ਪਈ ਆ, ਪ੍ਰਚਾਰ ਖੂਬ ਉੱਥੇ ਕਾਂਗਰਸ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਇੱਕ ਹਰਮੀਤ ਸਿੰਘ ਸੰਧੂ ਹੋਰਾਂ ਦੇ ਭਾਸ਼ਣ ਆ ਉਹ ਵੀ ਲਗਾਤਾਰ ਚਰਚਾ ਦੇ ਵਿੱਚ ਚੱਲਦਾ ਪਿਆ।
ਜਿੱਥੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਆ ਕਿ ਬਾਰਡਰ ਦੀ ਤਾਰ ਟਪਾ ਦਊਂਗਾ ਜੇ ਕਿਸੇ ਨੇ ਬਹੁਤੀ ਤਿੜਫਿੜ ਕੀਤੀ, ਜੇ ਸਾਡੇ ਵਰਕਰਾਂ ਨਾਲ ਕਿਸੇ ਨੇ ਕੋਈ ਪੰਗਾ ਲਿਆ ਤਾਂ ਉਹ ਕਹਿੰਦੇ ਭੁੱਲ ਜਾਇਓ, ਮੈਂ ਕੋਈ ਲਿਹਾਜ਼ ਕਰਾਂਗਾ। ਹੁਣ ਉਸ ਸਭ ਨੂੰ ਲੈ ਕੇ ਅਕਾਲੀ ਦਲ ਦੀਆਂ ਰੈਲੀਆਂ ਦੇ ਵਿੱਚ ਜਵਾਬ ਦਿੱਤੇ ਜਾ ਰਹੇ ਨੇ। ਉਹ ਕਹਿੰਦੇ ਸਾਨੂੰ ਪਤਾ ਹੈ ਕਿ ਤੁਸੀਂ ਕਿੰਨੇ ਕੁ ਤਾਕਤਵਰ ਹੋ, ਕਿੰਨੇ ਕੁ ਹੋ, ਸਾਨੂੰ ਅਸੀਂ ਸਭ ਜਾਣਦੇ ਹਾਂ, ਬਾਰਡਰ ਟਪਾ ਸਕਦੇ ਹੋ, ਫਿਰ ਅਸੀਂ ਦੱਸਾਂਗੇ ਤੁਹਾਨੂੰ। ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇੱਥੋਂ ਤੱਕ ਗੱਲ ਕੀਤੀ ਹੈ ਕਿ ਉਹ ਕਾਂਗਰਸ ਨੂੰ ਘੇਰਦੇ ਹੋਏ ਕਹਿ ਰਹੇ ਨੇ ਕਿ ਇਹ ਪਾਰਟੀ ਦਿੱਲੀਓਂ ਚੱਲਦੀ ਆ, ਸੱਤਾ ਦਿੱਲੀਓਂ ਚੱਲਦੀ ਆ ਤੇ ਇਹਦੇ ਨਾਲ ਇਹ ਦੋਗਲੇ ਹੈਗੇ ਆ, ਇਹਨਾਂ ਦੇ ਉੱਤੇ ਭਰੋਸਾ ਕਰਨ ਦਾ ਕੋਈ ਫਾਇਦਾ ਨਹੀਂ ਆ, ਤੁਸੀਂ ਆਪਣੀ ਖੇਤਰੀ ਪਾਰਟੀਆਂ ਦੇ ਪੱਖ ਦੇ ਵਿੱਚ ਭੁਗਤੋ। ਅਤੇ ਸੁਖਬੀਰ ਸਿੰਘ ਬਾਦਲ ਹੋਰੀ ਵੀ ਇੱਥੇ ਬੀਬੀ ਸੁਖਵਿੰਦਰ ਕੌਰ ਹੋਰਾਂ ਦੇ ਪੱਖ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਨੇ ਤੇ ਉਧਰ ਆਮ ਆਦਮੀ ਪਾਰਟੀ ਦੇ ਵੱਖ-ਵੱਖ ਮੰਤਰੀ ਵਿਧਾਇਕ ਜਿਹੜੇ ਆ ਲਗਾਤਾਰ ਉਹ ਚੋਣ ਮੈਦਾਨ ਦੇ ਵਿੱਚ ਨਿੱਤਰ ਰਹੇ ਆ ਅਤੇ ਪੂਰੇ ਪੰਜਾਬ ਦੇ ਵਿੱਚੋਂ ਡਿਊਟੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਤਰਨ ਤਾਰਨ ਦੀ ਜਿਮਣੀ ਚੋਣ ਦੇ ਲਈ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਪਹਿਲਾਂ ਚੋਣ ਕਰਨ ਦਾ ਤਰੀਕਾ ਆ ਉਹ ਮੈਨੂੰ ਲੱਗਦਾ ਆ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਰਲਦਾ ਮਿਲਦਾ ਆ। ਜਿੱਦਾਂ ਭਾਜਪਾ ਕਿਤੇ ਚੋਣ ਨਾ ਹੋਵੇ ਤਾਂ ਉਹ ਆਰਐਸਐਸ ਦੀ ਟੀਮ ਪਹੁੰਚ ਜਾਂਦੀ ਆ, ਜਿੱਦਾਂ ਭਾਜਪਾ ਕਿਤੇ ਚੋਣ ਹੋਵੇ ਤਾਂ ਉਹ ਆਰਐਸਐਸ ਦੀ ਜਿਹੜੀ ਟੀਮ ਆ ਉੱਥੇ ਪਹੁੰਚ ਜਾਂਦੀ ਆ। ਉੱਥੇ ਪਹਿਲਾਂ ਹੀ ਤਿਆਰੀਆਂ ਦੇ ਵਿੱਚ ਗਰਾਊਂਡ ਤਿਆਰ ਕੀਤਾ ਜਾਂਦਾ ਆ ਤੇ ਬੀਜੇਪੀ ਦੇ ਬਾਕੀ ਲੀਡਰ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਆਮ ਆਦਮੀ ਪਾਰਟੀ ਵੀ ਕੁਝ ਇਦਾਂ ਦੀ ਕਰਦੀ ਇਸ ਚੋਣ ਦੇ ਵਿੱਚ ਨਜ਼ਰ ਆ ਰਹੀ ਆ, ਫਿਰ ਉਸੇ ਪਾਸੇ ਵੱਲ ਨੂੰ ਤੁਰਨੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਦਿੱਲੀ ਦੇ ਵਿੱਚੋਂ ਇਹਨੂੰ ਉਸ ਚੀਜ਼ ਦਾ ਲਾਭ ਮਿਲਿਆ ਨਹੀਂ। ਪੰਜਾਬ ਵਾਲੇ ਬੰਦਿਆਂ ਨੂੰ ਇਕੱਠਾ ਕਰਕੇ ਲੈ ਗਏ ਸੀ ਦਿੱਲੀ, ਪਰ ਦਿੱਲੀ ਦੇ ਵਿੱਚ ਸੱਤਾ ਨਹੀਂ ਬਚਾ ਸਕੇ। ਹੁਣ ਇੱਥੇ ਆਮ ਆਦਮੀ ਪਾਰਟੀ ਇਸ ਸੀਟ ਨੂੰ ਜੇ ਕੱਢਦੀ ਹੈ, ਕਿੰਨੇ ਮਾਰਜਨ ਦੇ ਨਾਲ ਕੱਢਦੀ ਹੈ ਤੇ ਉਹਦੇ ਨਾਲ 2027 ਦੇ ਸੰਕੇਤ ਲਾਏ ਜਾਣੇ ਅਤੇ ਇਹ ਚੋਣ ਹਾਰਦੀ ਆਮ ਆਦਮੀ ਪਾਰਟੀ ਤਾਂ ਇਹਨੂੰ ਹਾਰ ਦੀ 2027 ਦੇ ਵਿੱਚ ਸ਼ੁਰੂਆਤ ਮੰਨਿਆ ਜਾਵੇਗਾ, ਕਿਉਂਕਿ ਸੱਤਾ ਦੇ ਵਿੱਚ ਹੋ ਕੇ ਜਦੋਂ ਤੁਸੀਂ ਕੋਈ ਸੀਟ ਹਾਰਦੇ ਹੋ ਤਾਂ ਉਹ ਇੱਕ ਇਕਲੌਤੀ ਸੀਟ ਦੇ ਉੱਤੇ ਚੋਣ ਹੋਵੇ ਤਾਂ ਤੁਸੀਂ ਵੀ ਹਾਰ ਜਾਓ ਤਾਂ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਕੰਮ ਔਖਾ ਹੋ ਜਾਂਦਾ ਆ। ਲੋਕਾਂ ਦੇ ਵਿੱਚ ਗੁੱਸਾ ਬਹੁਤ ਆ ਅਤੇ ਇਹ ਜਿਹੜਾ ਹਲਕਾ ਆ ਉਹ ਹਲਕਾ ਆਮ ਆਦਮੀ ਪਾਰਟੀ ਹਲਕੇ 'ਚ ਨਹੀਂ ਲੈ ਸਕਦੀ ਇਹਨੂੰ, ਇਹ ਹਲਕਾ ਬਾਗੀ ਸੁਰਦੇ ਵਾਲਾ ਆ। ਇਹ ਸੀਟ ਜਿਹੜੀ ਆ ਉਹ ਖਡੂਰ ਸਾਹਿਬ ਦੀ ਆਮ ਆਦਮੀ ਪਾਰਟੀ ਨੂੰ ਕਿਸ ਤਰੀਕੇ ਦੇ ਨਾਲ ਗਵਾਉਣੀ ਪੈਂਦੀ ਸੀ ਅਤੇ ਇੱਥੇ ਤਰਨ ਤਾਰਨ ਦੇ ਵਿੱਚ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਰਹੀ ਸੀ ਜਦੋਂ ਵੋਟਾਂ ਲੋਕ ਸਭਾ ਦੀਆਂ ਪਈਆਂ ਸੀ ਅਤੇ ਇਸੇ ਕਰਕੇ ਇਹ ਚੁਣੌਤੀਆਂ ਰਹਿਣਗੀਆਂ ਸਾਰੀਆਂ ਧਿਰਾਂ ਦੇ ਲਈ। ਉਹਨਾਂ ਚੁਣੌਤੀਆਂ ਨੂੰ ਸਰ ਕਿਵੇਂ ਕਰਦੇ ਆ ਇਹ ਪਤਾ ਲੱਗੇਗਾ ਅਤੇ ਕਾਫੀ ਦਿਲਚਸਪ ਹੋਵੇਗਾ ਇਸ ਨੂੰ ਦੇਖਣਾ।
ਅਤੇ ਉਧਰ ਅਕਾਲੀ ਦਲ ਦੇ ਲਈ ਮੁਸ਼ਕਲ ਇਹ ਹੈ ਕਿ ਉਹਦੇ ਬੰਦੇ ਟੁੱਟਣੇ ਸ਼ੁਰੂ ਹੋ ਗਏ। ਜਗਦੀਪ ਸਿੰਘ ਚੀਮਾ ਫਤਿਹਗੜ੍ਹ ਸਾਹਿਬ ਤੋਂ, ਜਿਨ੍ਹਾਂ ਨੇ ਹਲਕਾ ਇੰਚਾਰਜ ਸੀ, ਪੁਰਾਣਾ ਪਰਿਵਾਰ ਆ ਅਕਾਲੀ ਦਲ, ਟਕਸਾਲੀ ਪਰਿਵਾਰ ਆ। ਤਿੰਨ ਚਾਰ ਵਾਰ ਇਹਨਾਂ ਦੇ ਪਿਤਾ ਰਣਧੀਰ ਸਿੰਘ ਚੀਮਾ ਪੰਜਾਬ ਦੇ ਵਿੱਚ ਵਿੱਤ ਮੰਤਰੀ ਰਹਿ ਚੁੱਕੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਰਹਿ ਚੁੱਕੇ ਆ ਇਹਨਾਂ ਦੇ ਪਰਿਵਾਰਕ ਮੈਂਬਰ। ਅਤੇ ਇਹ ਜਗਦੀਪ ਸਿੰਘ ਚੀਮਾ ਹੋਰਾਂ ਨੇ ਵੀ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੀ ਟਿਕਟ ਤੇ ਦੋ ਵਾਰ ਚੋਣ ਲੜੀ ਆ, ਇੱਕ ਵਾਰੀ 2012 ਦੇ ਵਿੱਚ ਤੇ ਇੱਕ ਵਾਰੀ 2022 ਦੇ ਵਿੱਚ। ਜੇ ਪਿਛਲੇ ਵਾਰੀ 2022 ਦੇ ਵਿੱਚ ਉਹਨਾਂ ਨੇ, ਯਾਨੀ ਕਿ ਜਗਦੀਪ ਸਿੰਘ ਚੀਮਾ ਨੇ ਅਸਤੀਫਾ ਦੇ ਦਿੱਤਾ ਸੀ। ਆਪਾਂ ਉਸ ਅਸਤੀਫੇ ਤੇ ਵੀ ਇਸ ਨੂੰ ਚਰਚਾ ਨੂੰ ਅਸਤੀਫੇ ਦੇ ਵਿੱਚ ਲੈ ਕੇ ਆਵਾਂਗੇ ਕਿ ਕਿੱਦਾਂ ਜਗਦੀਪ ਸਿੰਘ ਚੀਮਾ ਹੋਰੀ ਕਹਿੰਦੇ ਸੀ ਕਿ ਮੈਂ WhatsApp ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸਤੀਫਾ ਭੇਜਿਆ, ਉਹਨਾਂ ਨੇ ਹੱਥ ਜੋੜ ਕੇ ਮੈਨੂੰ ਵਾਪਸ ਭੇਜ ਦਿੱਤਾ, ਬਸ ਇੰਨੀ ਗੱਲ ਕਰਤੀ ਤੇ ਮੈਨੂੰ ਤਾਂ ਬੜਾ ਅਫਸੋਸ ਹੋਇਆ, ਰੋ ਪਏ ਸੀ ਪ੍ਰੈਸ ਕਾਨਫਰੰਸ ਦੇ ਵਿੱਚ। ਅਕਾਲੀ ਦਲ ਦੇ ਲੀਡਰ ਕਹਿੰਦੇ ਜਗਦੀਪ ਸਿੰਘ ਚੀਮਾ ਨੂੰ ਅਸੀਂ ਕੱਢ ਦਿੱਤਾ ਆ ਤੇ ਉਹਨੂੰ ਰੱਖਿਆ ਹੀ ਨਹੀਂ। ਉਹ ਕਹਿੰਦਾ ਅਸਤੀਫਾ ਮੈਂ ਦਿੱਤਾ ਆ। ਪਹਿਲਾਂ ਜੇ ਜਗਦੀਪ ਸਿੰਘ ਚੀਮਾ ਹੋਰੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਸਮਾਗਮ ਕੀਤਾ ਜਾ ਰਿਹਾ, ਉਸ ਸਮਾਗਮ ਦੇ ਵਿੱਚ ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਦੇ ਵਿੱਚ ਭਾਜਪਾ ਦੇ, ਤੇ ਨਾਲ ਨਾਇਬ ਸਿੰਘ ਸੈਣੀ ਜਿਹੜੇ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਆ, ਤੇ ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਨੇ, ਇਹਨਾਂ ਦੇ ਵੱਲੋਂ ਜਗਦੀਪ ਸਿੰਘ ਚੀਮਾ ਨੂੰ ਪਾਰਟੀ ਦੇ ਵਿੱਚ welcome ਕੀਤਾ ਜਾ ਸਕਦਾ ਹੈ। ਹੁਣ ਭਾਰਤੀ ਜਨਤਾ ਪਾਰਟੀ ਦੀ ਪੋਲਿਟਿਕਸ ਵੀ ਇੱਥੇ ਸਾਨੂੰ ਸਮਝਣੀ ਪਵੇਗੀ ਕਿ ਨਾਇਬ ਸਿੰਘ ਸੈਣੀ ਦੀ ਜਿੱਦਾਂ ਦੀ ਸਰਗਰਮੀ ਪੰਜਾਬ ਦੇ ਵਿੱਚ ਹੋ ਰਹੀ ਹੈ, ਉਹ ਇਸ਼ਾਰਾ ਇਸ ਗੱਲ ਵੱਲ ਕਰ ਰਹੀ ਹੈ ਕਿ ਨਾਇਬ ਸਿੰਘ ਸੈਣੀ ਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਭਾਜਪਾ ਦੇ ਵੱਲੋਂ, ਅਤੇ ਉਹ ਕਿੰਨਾ ਕੁ ਇਨਫੈਕਟ ਕਰਦੀਆਂ ਨੇ ਚੀਜ਼ਾਂ ਭਾਜਪਾ ਨੂੰ ਬੇਹੱਦ ਫਾਇਦੇਮੰਦ ਹੋਣਗੀਆਂ ਜਾਂ ਕਿੱਦਾਂ ਉਹਨਾਂ ਨੂੰ ਇਸ ਤੋਂ ਫਾਇਦਾ ਮਿਲਦਾ ਆ। ਖਾਸ ਤੌਰ ਤੇ ਸੈਣੀ ਕਮਿਊਨਿਟੀ ਨੂੰ ਆਪਣੇ ਆਪ ਜੋੜਨ ਦੀ ਕੋਸ਼ਿਸ਼ ਦੇ ਵਿੱਚ ਰੋਪੜ ਦੇ ਵਿੱਚ ਪਿਛਲੇ ਦਿਨੀ ਇੱਕ ਖਾਸ ਸਮਾਗਮ ਕਰਵਾਇਆ ਗਿਆ ਸੀ ਤੇ ਉੱਥੇ ਨਾਇਬ ਸਿੰਘ ਸੈਣੀ ਨੂੰ ਸੱਦਿਆ ਗਿਆ ਸੀ। ਉਹ ਕਿਹੜੀ ਪੋਲਿਟਿਕਸ ਇਸ ਸਮੇਂ ਭਾਜਪਾ ਹੈ ਉਹ ਖੇਡ ਰਹੀ ਹੈ ਤੇ ਇਹਦੇ ਤੋਂ ਕੀ ਇਸ਼ਾਰਾ ਮਿਲ ਸਕਦਾ ਹੈ, ਇਹ ਸਾਰਾ ਜੋ ਚਰਚਾ ਆ ਇਹ ਕਾਫੀ ਸਮਝਣ ਵਾਲੀ ਹੈ। ਇਹ ਤੇ ਹੁਣ ਟਾਈਮ ਹੀ ਦੱਸੇਗਾ, ਸਮਾਂ ਹੀ ਦੱਸੇਗਾ ਕਿ ਅੱਗੇ ਦੀਆਂ ਸਥਿਤੀਆਂ ਨੇ ਉਹ ਕੀ ਬਣਦੀਆਂ ਨੇ।